ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਲਹਿਣੇ ਦੀ ਫੇਰ ਆਈਐ, ਨਾਨਕਾ ਦੋਹੀ ਖੱਟੀਐ। ਜੋਤ ਓਹਾ ਜੁਗਤ ਸਾਏ, ਸਹਿ ਕਾਇਆ ਫੇਰ ਪਲਟੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਮੁਖ ਜਨ ਪਿਆਰਿਓ, ਆਪਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ ਬਲਵੰਡ ਸੱਤੇ ਦੀ ਵਾਰ, ਜੋ ramkali ਦੀ ਵਾਰ ਵਿੱਚ ਦਰਜ ਹੈ, ਸਤਿਗੁਰਾਂ ਦੀ ਕਿਰਪਾ ਦੇ ਨਾਲ ਆਪਾਂ ਇਸ ਵਾਰ ਦੀ ਸੰਥਿਆ ਸਰਵਣ ਕਰ ਰਹੇ ਹਾਂ। ਅੱਜ ਦੂਸਰੀ ਵੀਡੀਓ ਦੇ ਵਿੱਚ ਆਪਾਂ ਦੂਸਰੀ ਪੌੜੀ ਦੀ ਸੰਥਿਆ ਸਰਵਣ ਕਰਾਂਗੇ। ਆਪ ਜੀ ਨੂੰ ਇਹ ਵੀਡੀਓ ਪਸੰਦ ਆਵੇ ਤਾਂ ਇਸ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਸ਼ੇਅਰ ਕਰਕੇ ਹੋਰਨਾਂ ਸੰਗਤਾਂ ਤੱਕ ਪਹੁੰਚਾਉਣ ਦੀ ਕਿਰਪਾ ਕਰਨੀ ਜੀ। ਵਾਹਿਗੁਰੂ ਸਾਹਿਬ ਜੀ। ਲਹਿਣੇ ਦੀ ਫੇਰ ਆਈਐ। ਲਹਿਣੇ ਲੱਲਾ ਹਾਹਾ ਮੁਕਤਾ ਹੈ, ਸਿਹਾਰੀ ਨਹੀਂ ਲਾਉਣੀ, ਨਾਣੇ ਲਾ। ਲਹਿਣੇ ਦੀ ਫੇਰ ਆਈਐ, ਫੱਫੇ ਲਾਂ ਲੰਮਾ ਕਰਕੇ ਬੋਲਣਾ ਹੈ, ਸਿਹਾਰੀ ਨਹੀਂ ਲਾਉਣੀ। ਫੇ ਫੱਫੇ ਲਾ ਫੇ, ਰਾਰੇ ਕੰਨਾ ਈੜੀ ਬਿਹਾਰੀ ਐੜੇ ਦਲਾਵਾਂ, ਫੇਰ ਆਈਐ, ਫੇਰ ਆਈਐ, ਇੱਥੇ ਵਿਸ਼ਰਾਮ ਲੱਗੇਗਾ। ਨਾਨਕਾ, ਇੱਥੇ ਆਪਾਂ ਠਮਕੀ ਲਾਵਾਂਗੇ। ਦੋ ਹੀ ਖੱਟੀਐ, ਖੱਖੀ ਅਧਕ ਟੈਂਗੇ ਬਿਹਾਰੀ ਐੜੇ ਦਲਾਵਾਂ, ਖੱਟੀਐ। ਜੋਤ ਓਹਾ, ਊੜਾ ਖੁੱਲੇ ਮੂੰਹ ਵਾਲਾ ਹੈ, ਇਹ ਲੰਮਾ ਕਰਕੇ ਬੋਲਣਾ ਹੈ ਓਹਾ, ਇੱਥੇ ਆਪਾਂ ਜਮਕੀ ਲਾਵਾਂਗੇ। ਜੁਗਤ ਸਾਏ, ਸਾਏ ਸੱਸੇ ਕੰਨਾ ਈੜੀ ਸਿਹਾਰੀ ਸਾਏ, ਇੱਥੇ ਆਪਾਂ ਵਿਸ਼ਰਾਮ ਲਾਉਣਾ ਹੈ। ਸਹੇ ਕਾਇਆ ਫੇਰ, ਫੱਫੇ ਲਾਂ ਰਾਰੇ ਸਿਹਾਰੀ ਫੇਰ ਪਲਟੀਐ, ਪੱਪਾ ਬੋਲ ਕੇ ਵਿੱਚ ਡਹਿ ਦੇਣੀ ਹੈ, ਲੱਲੇ ਅਧਕ ਟੈਂਕੇ ਬਿਹਾਰੀ ਐੜੇ ਦਲਾਵਾਂ, ਪਲਟੀਐ ਪਲਟੀਐ, ਇਸ ਤਰ੍ਹਾਂ ਬੋਲਣਾ ਹੈ। ਝੁੱਲੈ, ਝੱਜੇ ਔਂਕੜ ਉੱਤੇ ਅਧਕ ਲੱਲੇ ਦਲਾਵਾਂ, ਝੁੱਲੈ। ਸੋ ਸੱਸੇ ਔਂਕੜ ਸੋ ਬੋਲਣਾ ਹੈ, ਹੋੜਾ ਨਹੀਂ ਲਾਉਣਾ, ਔਂਕੜ ਲਾਉਣੀ ਹੈ। ਸੋ ਛੱਤ ਛੱਛੇ ਅਧਕ ਤੱਤੇ ਔਂਕੜ ਛੱਤ ਨਿਰੰਜਨੀ, ਇੱਥੇ ਆਪਾਂ ਵਿਸ਼ਰਾਮ ਲਾਵਾਂਗੇ। ਮਲ ਮਲ ਅਧਕ ਲਾਉਣੀ ਮੰਮੇ ਦੇ, ਭਾਰਾ ਬੋਲਿਆ ਜਾਵੇਗਾ। ਮੰਮੇ ਅਧਕ ਲੱਲੇ ਸਿਹਾਰੀ ਮਲ ਤਖਤ ਬੈਠਾ, ਇੱਥੇ ਆਪਾਂ ਠਮਕੀ ਲਾਵਾਂਗੇ। ਗੁਰ ਹਟੀਐ, ਹਾਏ ਅਧਕ ਟੈਂਕੇ ਬਿਹਾਰੀ ਐੜੇ ਦਲਾਵਾਂ ਹਟੀਐ ਕਰੇ ਜੇ ਜੱਜੇ ਸਿਹਾਰੀ ਗੁਰ ਫਰਮਾਇਆ, ਇੱਥੇ ਵਿਸ਼ਰਾਮ ਲੱਗੇਗਾ। ਸੇਲ ਪੋਲਾ ਬੋਲਿਆ ਜਾਵੇਗਾ। ਜੋਗ ਅਲੂਣੀ ਐੜਾ ਮੁਕਤਾ ਅਲੂਣੀ ਚੱਟੀਐ, ਚੱਚੇ ਅਧਕ ਚੱਟੀਐ ਲੰਗਰ ਚੱਲੈ ਚੱਲੈ ਚੱਚੇ ਅਧਕ ਲਾਉਣੀ ਹੈ, ਲੱਲੇ ਦਲਾਵਾਂ ਚੱਲੈ, ਇੱਥੇ ਜਮਕੀ ਲੱਗੇਗੀ। ਗੁਰ ਸ਼ਬਦ ਹਰ, ਇੱਥੇ ਵਿਸ਼ਰਾਮ ਲੱਗੇਗਾ। ਤੋਟ, ਇੱਥੇ ਠਮਕੀ ਲੱਗੇਗੀ। ਨਾ ਆਵੀ ਖੱਟੀਐ, ਖੱਖੀ ਅਧਕ ਖੱਟੀਐ ਖਰਚੇ ਦਿੱਤ ਖਸਮ ਦੀ, ਇੱਥੇ ਆਪਾਂ ਵਿਸ਼ਰਾਮ ਲਾਵਾਂਗੇ। ਆਪ ਕਹਿਦੀ ਖੱਖਾ ਹਾਹਾ ਮੁਕਤਾ ਹੈ, ਦੱਦੇ ਬਿਹਾਰੀ ਕਹਿਦੀ, ਇੱਥੇ ਠਮਕੀ ਲੱਗੇਗੀ। ਖੈਰ ਦਬੱਟੀਐ, ਦੱਦਾ ਸੰਬੰਧਕ ਬੋਲਣਾ ਹੈ, ਦੱਦਾ ਬੋਲ ਕੇ ਵਿੱਚ ਡੈਸ਼ ਦੇਣੀ ਹੈ। ਬੱਬੇ ਅਧਕ ਟੈਂਕੇ ਬਿਹਾਰੀ ਐੜੇ ਦਲਾਵਾਂ ਬੱਟੀਐ ਦਬੱਟੀਐ, ਇਸ ਤਰ੍ਹਾਂ ਬੋਲਣਾ ਹੈ। ਹੋਵੈ ਸਿਫਤ, ਇੱਥੇ ਜਮਕੀ ਲੱਗੇਗੀ। ਖਸਮ ਦੀ, ਇੱਥੇ ਵਿਸ਼ਰਾਮ ਲੱਗੇਗਾ। ਨੂਰ ਅਰਸੋਹ, ਐੜਾ ਮੁਕਤਾ ਅਰਸੋਹ ਕੁਰਸੋਹ, ਕੱਕੇ ਔਂਕੜ ਲਾਉਣੀ ਹੈ, ਕੁਰਸੋਹ ਆਹੇ ਔਂਕੜ ਹੋ ਕੁਰਸੋਹ ਝਟੀਐ, ਝੱਜੇ ਅਧਕ ਟੈਂਕੇ ਬਿਹਾਰੀ ਐੜੇ ਦਲਾਵਾਂ ਝਟੀਐ। ਤੁਧ ਡਿਠੇ, ਡੱਡੇ ਸਿਹਾਰੀ ਉੱਤੇ ਅਧਕ ਠੱਠੇ ਲਾਂ ਡਿਠੇ ਸੱਚੇ ਪਾਤਸ਼ਾਹ, ਸੱਸੇ ਕੰਨਾ ਲੰਮਾ ਕਰਕੇ ਬੋਲਣਾ ਹੈ, ਹਾਹਾ ਮੁਕਤਾ ਹੈ, ਇਸ ਨੂੰ ਕੰਨਾ ਨਹੀਂ ਲਾਉਣਾ, ਨਾ ਸਿਹਾਰੀ ਲਾਉਣੀ ਹੈ। ਸਾਹ ਸਾਹ ਪਾਤਸ਼ਾਹ, ਇੱਥੇ ਵਿਸ਼ਰਾਮ ਲੱਗੇਗਾ। ਮਾਲ ਪੋਲਾ ਬੋਲਿਆ ਜਾਵੇਗਾ। ਜਨਮ ਜਨਮ ਦੀ ਕੱਟੀਐ, ਕੱਕੀ ਅਧਕ ਲੱਗਣੀ ਹੈ, ਕੱਟੀਐ। ਸੱਚ, ਇੱਥੇ ਆਪਾਂ ਜਮਕੀ ਲਾਵਾਂਗੇ। ਜੇ ਗੁਰ ਫਰਮਾਇਆ, ਇੱਥੇ ਵਿਸ਼ਰਾਮ ਲੱਗੇਗਾ। ਕਿਉ ਏਦੂ ਬੋਲੋ ਹਟੀਐ, ਇਹ ਪੋਲਾ ਬੋਲਣਾ ਹੈ। ਪੁੱਤਰੀ, ਪੱਪੇ ਔਂਕੜ ਉੱਤੇ ਅਧਕ ਤੱਤੇ ਬਿਹਾਰੀ ਉੱਤੇ ਬਿੰਦੀ ਪੈਰ 'ਚ ਅੱਧਾ ਰਾਰਾ ਤੱਤੇ ਦੇ, ਪੁੱਤਰੀ ਪੁੱਤਰੀ ਇਸ ਤਰ੍ਹਾਂ ਬੋਲਣਾ ਪੁੱਤਰੀ। ਕੌਲ, ਊੜੇ ਔਂਕੜ ਕੌਲ, ਇੱਥੇ ਆਪਾਂ ਜਮਕੀ ਲਾਵਾਂਗੇ। ਨਾ ਪਾਲਿਓ, ਇੱਥੇ ਵਿਸ਼ਰਾਮ ਲੱਗੇਗਾ। ਕਰ ਪੀਰੋ, ਇੱਥੇ ਆਪਾਂ ਠਮਕੀ ਲਾਵਾਂਗੇ। ਕੰਨ, ਕੱਕੇ ਟਿੱਪੀ, ਨੰਨੇ ਦੇ ਪੈਰ 'ਚ ਹਲੰਤ ਹੈ, ਇਹ ਭਾਰਾ ਬੋਲਿਆ ਜਾਵੇਗਾ। ਕੰਨ, ਕੰਨ, ਮੰਮੇ ਔਂਕੜ ਮੂੰਹ ਬੋਲ ਕੇ ਵਿੱਚ ਡੈਸ਼ ਦੇਣੀ ਹੈ। ਰਾਰੇ ਅਧਕ ਟੈਂਗੇ ਬਿਹਾਰੀ ਐੜੇ ਦਲਾਵਾਂ। ਰੱਟੀਐ, ਮੁ ਰੱਟੀਐ, ਮੁਰੱਟੀਐ, ਇਸ ਤਰ੍ਹਾਂ ਬੋਲਣਾ ਹੈ। ਦਿਲ ਖੋਟੈ, ਇੱਥੇ ਜਮਕੀ ਲੱਗੇਗੀ। ਆਕੀ ਫਿਰਨ, ਨੰਨਾ ਭਾਰਾ ਬੋਲਣਾ ਫਿਰਨ, ਇੱਥੇ ਵਿਸ਼ਰਾਮ ਲੱਗੇਗਾ। ਬੰਨ, ਨੰਨੇ ਪੈ ਚ ਹਲੰਤ, ਬੱਬੇ ਟਿੱਪੀ, ਨੰਨੇ ਸਿਹਾਰੀ ਪੈ ਚ ਹਲੰਤ, ਬੰਨ ਭਾਰਾ ਬੋਲਿਆ ਜਾਵੇਗਾ। ਬੰਨ। ਭਾਰ, ਇੱਥੇ ਆਪਾਂ ਠਮਕੀ ਲਾਵਾਂਗੇ। ਉਚਾਇਨ, ਨੰਨੇ ਸਿਹਾਰੀ ਪੈ ਚ ਹਲੰਤ, ਉਚਾਇਨ। ਊੜੇ ਔਂਕੜ ਚੱਚੇ ਕੰਨਾ ਈੜੀ ਸਿਹਾਰੀ ਨੰਨੇ ਸਿਹਾਰੀ ਪੈ ਚ ਹਲੰਤ, ਉਚਾਇਨ। ਛੱਟੀਐ, ਛੱਛੇ ਅਧਕ ਟੈਂਗੇ ਬਿਹਾਰੀ ਐੜੇ ਦਲਾਵਾਂ, ਛੱਟੀਐ। ਜਿਨ ਆਖੀ ਸੋਈ ਕਰੇ, ਇੱਥੇ ਵਿਸ਼ਰਾਮ ਲੱਗੇਗਾ। ਜਿਨ ਕੀਤੀ, ਠਮਕੀ ਲੱਗੇਗੀ ਇੱਥੇ। ਤਿਨੈ ਥੱਟੀਐ, ਥੱਥੇ ਅਧਕ ਥੱਟੀਐ। ਕੌਣ ਹਾਰੇ, ਕੌਣ ਨਾਣੇ ਔਂਕੜ, ਕੌਣ ਹਾਰੇ, ਇੱਥੇ ਆਪਾਂ ਵਿਸ਼ਰਾਮ ਲਾਵਾਂਗੇ। ਕਿਨ ਉਹ ਵੱਟੀਐ, ਉਹ ਊੜੇ ਔਂਕੜ ਉਹ ਬੋਲ ਕੇ ਵਿੱਚ ਡਹਿ ਦੇਣੀ ਹੈ। ਬੱਬੇ ਅਧਕ ਟੈਂਗੇ ਬਿਹਾਰੀ ਐੜੇ ਦਲਾਵਾਂ, ਵੱਟੀਐ, ਉਹ ਵੱਟੀਐ, ਉਹ ਵੱਟੀਐ, ਇਸ ਤਰ੍ਹਾਂ ਬੋਲਣਾ ਹੈ। ਜਿਨ ਆਖੀ ਸੋਈ ਕਰੇ, ਜਿਨ ਕੀਤੀ ਤਿਨੈ ਥੱਟੀਐ, ਕੌਣ ਹਾਰੇ ਕਿਨ ਉਹ ਵੱਟੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।